ਇਸ ਚਾਹ ਵਾਲੀ ਕੁੜੀ ਨੂੰ ਤਾਂ ਤੁਸੀਂ ਜਾਣਦੇ ਹੋਵੋਗੇ, ਜੋ ਅਕਸਰ ਹੀ ਰੋਂਦੀ ਹੋਈ ਸੋਸ਼ਲ ਮੀਡੀਆ ਤੇ ਸਭ ਨੂੰ ਦੱਸਦੀ ਸੀ ਕਿ ਮੇਰੇ ਫਾਦਰ ਨਸ਼ੇੜੀ ਨੇ ਅਤੇ ਮੈਂ ਚਾਹ ਵੇਚ ਕੇ ਘਰ ਦਾ ਗੁਜ਼ਾਰਾ ਕਰਦੀ ਹਾਂ, ਇੱਥੋਂ ਤੱਕ ਕਿ ਮੇਰੇ ਕੋਲੋਂ ਮੇਰੀ ਫੀਸ ਵੀ ਨਹੀਂ ਕੱਢੀ ਜਾਂਦੀ। ਜਿਸ ਤੋਂ ਬਾਅਦ ਪੰਜਾਬੀਆਂ ਨੂੰ ਇਸ ਦੀ ਇੰਟਰਵਿਊ ਸੁਣ ਕੇ ਇਸ ਤੇ ਬਹੁਤ ਤਰਸ ਆਇਆ ਅਤੇ ਲੋਕਾਂ ਨੇ ਇਸ ਦੀ ਲੱਖਾਂ ਰੁਪਏ ਦੇ ਕੇ ਮਦਦ ਕੀਤੀ। ਤੁਹਾਨੂੰ ਦੱਸ ਦਈਏ, ਇਸ ਲੜਕੀ ਦੇ ਵੱਲੋਂ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਿਆ ਗਿਆ ਹੈ, ਕਿਉਂਕਿ ਹਾਲ ਹੀ ਵਿੱਚ ਇਸ ਦੇ ਫਾਦਰ ਸੋਸ਼ਲ ਮੀਡੀਆ ਤੇ ਸਾਹਮਣੇ ਆਏ ਨੇ, ਜੋ ਕਿ ਸਿੱਖੀ ਸਰੂਪ ਦੇ ਵਿੱਚ ਦਿਖਾਈ ਦਿੱਤੇ। ਇਹਨਾਂ ਨੂੰ ਦੇਖ ਕੇ ਕੌਣ ਕਹਿ ਸਕਦਾ ਹੈ ਕਿ ਇਹ ਨਸ਼ਾ ਕਰਦੇ ਹੋਣਗੇ? ਦੂਜੇ ਪਾਸੇ ਜਦੋਂ ਇਸ ਲੜਕੀ ਦੇ ਪਿਤਾ ਤੋਂ ਸਵਾਲ ਪੁੱਛੇ ਗਏ ਕਿ ਤੁਹਾਡੀ ਧੀ ਵੱਲੋਂ ਇਹ ਸਭ ਕੁਝ ਕਿਉਂ ਕਿਹਾ ਜਾ ਰਿਹਾ ਸੀ, ਤਾਂ ਉਹਨਾਂ ਨੇ ਆਨਸਰ ਦਿੱਤਾ ਕਿ ਮੇਰੀ ਮਾਂ ਮੰਜੇ ਤੇ ਬਿਮਾਰ ਪਈ ਹੈ ਅਤੇ ਉਸ ਨੂੰ ਸਾਂਭਣ ਵਾਲਾ ਵੀ ਕੋਈ ਨਹੀਂ, ਮੈਂ ਇਕੱਲਾ ਹੀ ਉਸ ਦੀ ਸਾਂਭ ਸੰਭਾਲ ਕਰਦਾ। ਮੇਰੀ ਪਤਨੀ ਤੇ ਮੇਰੇ ਬੱਚੇ ਮੈਨੂੰ ਛੱਡ ਕੇ ਚਲੇ ਗਏ ਅਤੇ ਇਹ ਚਾਹੁੰਦੇ ਸਨ ਕਿ ਮੈਂ ਆਪਣੀ ਮਾਂ ਨੂੰ ਛੱਡ ਕੇ ਇਹਨਾਂ ਦੇ ਨਾਲ ਰਹਿਣ ਲੱਗ ਜਾਵਾਂ। ਤੁਸੀਂ ਖੁਦ ਹੀ ਦੱਸੋ, ਮੈਂ ਆਪਣੀ ਬਜ਼ੁਰਗ ਮਾਤਾ ਨੂੰ ਕਿਵੇਂ ਇਸ ਹਾਲ ਦੇ ਵਿੱਚ ਛੱਡ ਸਕਦਾ ਸੀ? ਮੈਨੂੰ ਛੱਡ ਕੇ ਜਾਣ ਤੋਂ ਬਾਅਦ ਮੇਰੇ ਆਪਣੇ ਬੱਚੇ ਹੀ ਮੇਰੇ ਖਿਲਾਫ ਹੋ ਗਏ ਅਤੇ ਉਹਨਾਂ ਨੇ ਇਹ ਸਭ ਡਰਾਮਾ ਰਚ ਲਿਆ। ਵੈਲ, ਤੁਸੀਂ ਇਸ ਸਭ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।